ਏ ਤੇ ਬਹੁਤ ਵੱਡੀ ਗੁਰੂ ਸਾਹਿਬ ਨੇ ਹਾਸੇ ਤੋਂ ਬਚਾਇਆ ਤੇ ਦੱਸਦੇ ਨੇ ਕਿ ਕਠੂਏ ਤੋਂ ਚੱਲ ਕੇ ਟ੍ਰੇਨ ਬਗੈਰ ਡਰਾਈਵਰ ਤੋਂ ਇੱਥੇ ਰੜ ਕੇ ਆ ਗਈ ਹੈ ਨਿਊਟਰਲ ਵਾਜੀ ਫਤਿਹ ਜੀ ਇਹ ਨਾਮ ਜੀ ਮੇਰਾ ਨਾਮ ਦਵਿੰਦਰ ਸਿੰਘ ਨਿਹੰਗ ਸਿੰਘ ਇਹ ਜਿਹੜੀ ਘਟਨਾ ਹੋਈ ਹੈ ਟ੍ਰੇਨ ਤੋਂ ਕਿਵੇਂ ਦੇਖਦੇ ਜੀ ਇਸਨੂੰ ਇਹ ਤੇ ਬਹੁਤ ਵੱਡੀ ਗੁਰੂ ਸਾਹਿਬ ਨੇ ਹਾਸੇ ਤੋਂ ਬਚਾਇਆ ਦੱਸ ਦੇਣੇ ਕਿ ਕਠੂਏ ਤੋਂ ਚੱਲ ਕੇ ਟ੍ਰੇਨ ਬਗੈਰ ਡਰਾਈਵਰ ਤੋਂ ਇੱਥੇ ਰਿੜ ਕੇ ਆ ਗਈ ਹੈ ਨਿਊਟਰਲ ਤੇ ਇਹ ਅਹੀ ਬਹੁਤ ਵੱਡੀ ਇੱਕ ਗੁਰੂ ਸਾਹਿਬ ਦੀ ਬਖਸ਼ਿਸ਼ ਸਮਝਦੇ ਆ ਕਿ ਵੱਡੇ ਹਾਸੇ ਤੋਂ ਗੁਰੂ ਸਾਹਿਬ ਨੇ ਰੋਕਿਆ ਇੱਥੇ ਸ਼ੇਮ ਪਾਚਾ ਆਪ ਖੁਦ ਤਿੰਨ ਦਿਨ ਰਹਿ ਕੇ ਆਇਆ ਵੇਖੋ ਪਿੱਛੇ ਕਿਤੇ ਅੱਗੇ ਪਿੱਛੇ ਕਿਤੇ ਕੋਈ ਟ੍ਰੇਨ ਹੋਰ ਆ ਜਾਂਦੀ ਤੇ ਬਹੁਤ ਵੱਡਾ ਹਾਸਾ ਹੋਣਾ ਸੀ ਕਿਉਂਕਿ ਕੋਈ ਡਰਾਈਵਰ ਨਹੀਂ ਸੀ ਬਗੈਰ ਗੱਡੀ ਡਰਾਈਵਰ ਤੋਂ ਆ ਰਹੀ ਸੀ ਤੇ ਇਹ ਤੇ ਹੀ ਇੱਕ ਗੁਰਸਾਹਿਬ ਦੀ ਬਖਸ਼ਿਸ਼ ਸਮਝਿਆ ਕਿ ਬਿਲਕੁਲ ਗੁਰਦਾ ਸਾਹਿਬ ਦੇ ਸਾਹਮਣੇ ਆ ਕੇ ਉਹ ਬ੍ਰੇਕ ਹੋਈ ਉਹਦੀ ਉਦਾਂ ਉਹ ਪਿੱਛੋਂ ਵੇਖੋ ਕਿ ਤੂਏ ਤੋਂ ਕਿੰਨੀ ਦੂਰੋਂ ਆ ਕੇ ਤੇ ਚੱਲਦੀ ਆ ਰਹੀ ਹੈ ਤੇ ਇਹ ਤੇ ਗੁਰਸਾਹਿਬ ਦੀ ਬਹੁਤ ਵੱਡੀ ਬਖਸ਼ਿਸ਼ ਹੈ ਜੀ ਹਾਸਾ ਵੀ ਹੋ ਸਕਦਾ ਬਹੁਤ ਹਾਂਜੀ ਹਾਂਜੀ ਬਿਲਕੁਲ ਗੁਰਦਾ ਸਾਹਿਬ ਦੇ ਬਿਲਕੁਲ ਸਾਹਮਣੇ ਆ ਕੇ ਗਈ ਲੱਗੇ ਵੀ ਨਹੀਂ ਗਈ ਕਿਤੇ ਨਹੀਂ ਅੱਗੇ ਨਹੀਂ ਗਈ ਜੀ ਇਹ ਅਸੀਂ ਤੇ ਇਹ ਸਮਝਨੇ ਆਪੇ ਗੁਰੂ ਸਾਹਿਬ ਨੇ ਹੱਥ ਦੇ ਕੇ ਰੋਕੀਏ ਉਦਾਂ ਰੁਕਣਾ ਨਹੀਂ ਤੇ ਟ੍ਰੇਨ ਪਿੱਛੋਂ ਕਿੱਥੂਏ ਤੋਂ ਚੱਲਦੀ ਆਉਂਦੀ ਕਿਤੇ ਨਹੀਂ ਰੁਕੀ ਤੇ ਅਗਲੇ ਗੁਰੂ ਸਾਹਿਬ ਨੇ ਜਾਣ ਦਿੱਤੀ ਵੀ ਚਲੋ ਹਾਸੇ ਤੋਂ ਬਚਾ ਕਰ ਲਿਆ ਬਹੁਤ ਵੱਡਾ ਬਚਾ ਕੀਤਾ ਹੈ ਗੁਰੂ ਸਾਹਿਬ ਨੇ ਬੱਬੀ ਜੀ ਕਹਿੰ ਗੱਲ ਕਰੀ ਤੇ ਇਸ ਗੁਰਦੁਆਰੇ ਸਾਹਿਬ ਕੀਤੇ ਆ ਸਗੀ ਇੱਥੇ ਸ਼ੇਪਾ ਪਾਸ਼ਾ ਗੁਰੂ ਸਾਹਿਬ 2200 ਘੋੜਸਵਾਰਾਂ ਸਮੇਤ ਇਹ ਤਿੰਨ ਦਿਨ ਇੱਥੇ ਗੁਰੂ ਸਾਹਿਬ ਆਇਆ ਪਹਿਲਾਂ ਟਾਲੀ ਸਾਹਿਬ ਆਇਆ ਫਿਰ ਗਰਨਾ ਸਾਹਿਬ ਆਇਆ ਫਿਰ ਸ਼ੇਪਾ ਪਾਸ਼ਾ ਇੱਥੇ ਗੁਰਦੁਆਰਾ ਗੁਰਦਾਮ ਦਮਦਵਾ ਸਾਹਿਬ ਆਇਆ ਇਹਦਾ ਸਾਰਾ ਗੁਰੂ ਸਾਹਿਬ ਦੀ ਕਿਰਪਾ ਨਾਲ ਤਿੰਨ ਦਿਨ ਗੁਰੂ ਸਾਹਿਬਾਂ ਨੇ ਇੱਥੇ ਘੋੜਿਆਂ ਘੋੜਸਵਾਰਾਂ ਸਮੇਤ ਇੱਥੇ ਆ ਕੇ ਤੇ ਆਪਣਾ ਸੰਗਤਾਂ ਨੂੰ ਉਪਦੇਸ਼ ਦਿੱਤਾ ਤੇ ਤਿੰਨ ਦਿਨ ਇੱਥੇ ਰਿਹਾ ਆ ਬੇਸਾਉ ਦਾ ਇਤਿਹਾਸ ਆ ਇਹਦੇ ਨਾਲ ਗੁਰਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ ਤੇ ਇਹਦੀ ਹੁਣ ਸਾਮ ਸੁਭਾਸ ਜਿਹੜੀ ਹੈ ਗੁਰਸਾਹਿਬ ਦੀ ਕਿਰਪਾ ਨਾਲ ਜਥੇਬੰਦੀ ਮਿਸਲ ਸ਼ੀਦਾ ਤਰਨਤਲ ਹਰੀਆਂ ਵੇਲਾਲੇ ਬਾਬਾਈ ਨਿਹਾਲ ਸਿੰਘ ਜੀ ਦੇ ਸਾਰੇ ਸਹਿਯੋਗ ਨਾਲ ਹੋ ਰਹੀ ਹੈ ਹਾਂਜੀ ਹਾਂਜੀ ਜੀ ਸਤਿ ਸ੍ਰੀ ਅਕਾਲ ਜੀ ਕੀ ਨਾਮ ਹੈ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗੁਰਚਰਨਜੀਤ ਕੌਰ ਹੈ ਅੱਜ ਜਿਹੜੀ ਟ੍ਰੇਨ ਰੁਕੀ ਆ ਕੀ ਵੀ ਮੈਂ ਦੇਖ ਜੋ ਇਸ ਵੇਖ ਕੇ ਕਿਉਂ ਰੁਕੀ ਤੁਸੀਂ ਜਿਆ ਆਏ ਇਹ ਅੱਜ ਜਿਹੜੀ ਜੋ ਟ੍ਰੇਨ ਰੁਕੀ ਇੱਥੇ ਇਹ ਵੀ ਇੱਕ ਚੰਗੀ ਗੱਲ ਹੈ ਪਰ ਉਹ ਇੱਕ ਬਾਬਾ ਜੀ ਦੀ ਕਿਰਪਾ ਦੇ ਨਾਲ ਆ ਇੱਥੇ ਸਾਡੇ ਬਾਬਾ ਜੀ ਦੀ ਕਿਰਪਾ ਬਹੁਤ ਹੋਈ ਹੈ ਛੇਮੀ ਪਾਸ਼ਾ ਜੀ ਹਰ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਦੁਆਰਾ ਇਸ ਥਾਨ ਹੈ ਧਾਰਮਿਕ ਥਾਨ ਹੈ ਇਸ ਕਰਕੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੀ ਇੱਥੇ ਟ੍ਰੇਨ ਆਕੇ ਵੀ ਜਾ ਖਾਇਦੀ ਸੀ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਰੁਕੀ ਨਾ ਆਂਦੇ ਹਾਂ ਜੀ ਇਹ ਗੁਰਦੁਆਰੇ ਦੀ ਮਾਨਤਾ ਬਹੁਤ ਹੈ ਜੀ ਇੱਥੇ ਇੱਥੇ ਕਿਸੇ ਨੂੰ ਟਾਈਫਾਇਡ ਵਗੈਰਾ ਹੋਵੇ ਉਹਨਾਂ ਦੇ ਜੇ ਲੱਕੜ ਦੇ 베ਰੀ ਦੀ ਹੈਗੀ ਲੱਕੜ ਉਹਨਾਂ ਬਣ ਕੇ ਬੁਖਾਰ ਠੀਕ ਹੁੰਦਾ ਹੈ ਇਤਿਹਾਸ ਜੀ ਕੱਲ ਕਿ ਕੀ ਇਤਿਹਾਸ ਹੈ ਇਹਨੂੰ ਦੱਸੋ ਇੱਥੇ ਜੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਛੇਮੀ ਪਾਸ਼ਾਏ ਬਾਬਾ ਜੀ ਆਪਣਾ ਘੋੜਾ ਲਿਆ ਕੇ ਇੱਥੇ 베ਰੀ ਦੇ ਨਾਲ ਬੰਨਿਆ ਸੀ ਬਈ ਤੁਹਾਨੂੰ ਲੱਗਦਾ ਕਿ ਜਿਹੜੀ ਟ੍ਰੇਨ ਆਉ ਇਸ ਕਰਕੇ ਇੱਥੇ ਆ ਕੇ ਹਾਂ ਗੁਰੂ ਸਾਹਿਬ ਜੀ ਦੀ ਹਾਂਜੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕਾ ਫਤਹ ਅੰਡਰ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਹਾਂ ਜਿ세 ਇਨਵੈਸਟੀਗੇਸ਼ਨ ਹੋਤੀ ਹੈ ਉਸਕੇ ਬਾਅਦ ਆਪਾਂ ਦੱਸ ਪਾਏ ਅਚਾ ਨਹੀਂ ਸਰ ਇਹਦਾ ਕੋਈ ਵਿੱਚ ਸੀਗਾ ਇਹਨੂੰ ਕੋਈ ਸਿਗਨਲ ਆਇਆ ਕੋਈ ਰਸਤੇ 'ਚ ਕੋਈ ਹਾਸਾ ਤਾਂ ਨਹੀਂ ਆਇਆ ਤੱਕ ਪਾਪਰ ਤੱਕ ਕੋਈ ਕਮਲ ਆਈ ਕੋਈ ਕੋਈ ਪ੍ਰੋਬਲਮ ਨਹੀਂ ਕੋਈ ਕੁਝ ਨਹੀਂ ਹੋਆ ਕਰਨ ਕੀ ਰਿਹਾ ਹੈ ਇਸ ਦਾ ਚੱਲਣ ਦਾ ਅਭੀ ਕੁਛ ਨਹੀਂ ਬਤਾ ਸਕਤੇ ਅੰਡਰ ਇਨਵੈਸਟੀਗੇਸ਼ਨ ਹੈ ਡੀਆਰਐਮ ਸਾਹਿਬ ਬਤਾਏਗਾ ਜੋ ਬਤਾਏਗਾ ਇਹਦਾ ਸਰ ਮੰਨਦੇ ਹੋ ਨਕਾਮੀ ਹੈ ਕਿ ਰੇਲਵੇ ਪਾਕ ਦੀ ਬਿਨਾ ਡਰਾਈਵਰ ਤੋਂ ਚੱਲ ਕੇ ਟੱਕਰ ਆ ਗਈ ਅਭੀ ਅੰਡਰ ਇਨਵੈਸਟੀਗੇਸ਼ਨ ਹੈ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਕਿ ਕਿਸ ਤਰੀਕੇ ਨਾਲ ਚੱਲ ਕੇ ਆਈ ਹੈ ਡਰਾਈਵਰ ਫਾਟਕ ਨੇ ਇਹਦੇ ਦੇਤਰ ਉਧਰ ਬਸਦੇ ਨੇ ਅਭੀ ਅੰਡਰ ਇਨਵੈਸਟੀਗੇਸ਼ਨ ਹੈ ਉਸਕੇ ਬਾਅਦ ਹੀ ਮੇਰੇ ਫਰੋਜਪੁਰ ਦੇ ਡੀਆਰਐਮ ਸਾਹਿਬ ਬਤਾਏਗਾ ਜੋ ਹੋਗਾ ਇਹ ਇਹ ਕੋਈ ਜਿੱਥੋਂ ਚੱਲੀ ਆ ਸਟੇਸ਼ਨ ਕੋਲ ਜਾਂ ਇਸ ਤੇ ਤਾਂ ਡਰਾਈਵਰ ਕੋਈ ਆ ਰਿਹਾ ਹੁਣ ਹਾਂ ਸਰ ਸਾਰਾ ਸਾਰਾ ਕੁਝ ਹੋ ਰਹਾ ਹੈ ठीक है तो जब वहां खड़ी थी तो तब ब्रेक लगाई नहीं गई ये मुझे पता नहीं है अब अब ब्रेक लगाई जा रही है अभी हम लोग हमले स्टेशन पर अपना इसको स्टेबल कर रहे हैं पूरी तरीके से पीछे क्या हुआ इंक्वायरी होगी उसका पता चलेगा अभी हम लोग आगे छे पीछे छे हैंड ब्रेक लगा देंगे फिर टोटल इसमें कितनी ब्रेकें होती है टोटल आप सामने छः और पीछे छह लगानी पड़ेगी और आगे चैन गुटका लगाना पड़ता है ताकि गुटका लग चुका है और इसके लिए चैन भी, भी लग गई है अभी पीछे इंक्वायरी होगी पीछे से कैसा है ये अभी उसका कुछ नहीं पता उसके लिए जाँच कमेटी बैठेगी पता किया जाएगा कि क्या हुआ कि कैसे आगे आ गई ठीक है अभी हमारे स्टेशन पर रुकी है इसमें छः ब्रेक आगे छः पीछे और चैन गुट के आगे चैन गुट के पीछे स्टेबल किया जा रहा है और उसके बाद जो प्रोग्राम बनेगा जो क्रू आएगा वो ऊपर से डिसीजन होगा कि ये आगे जानी है कि पीछे जानी है कि पावर इसमें पीछे लगाई जाएगी बोले आगे लगी है कैसे थ्रू आगे जाएगी ठीक है बस इतना हुआ